ਸੋ ਆਜੋ ਮੇਰੀਆਂ ਤੇ ਤੁਹਾਡਾ ਸਹਿਯੋਗ ਚਾਹੀਦਾ, ਆਉਣ ਵਾਲੇ ਸਮੇਂ ਵਿੱਚ ਕੁਝ ਵੱਡਾ ਕਰਾਂਗੇ ਵਾਹਿਗੁਰੂ ਦੀ ਕਿਰਪਾ ਨਾਲ। ਬੋਲੇ ਸੋ ਨਿਹਾਲ। ਬਾਈ ਗੁਰਸੇਵਕ, 2 ਮਿੰਟ ਲਈ।
ਕਲੱਬ ਦੇ ਸਾਰੇ ਜਿੰਨੇ ਸਾਡੇ ਮੈਂਬਰ ਆ, ਉਹਨਾਂ ਨੂੰ ਔਰ ਜਿੰਨੀਆਂ ਭੈਣਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਈਆਂ ਉਹਨਾਂ ਨੂੰ ਔਰ ਜਿੰਨੀ ਸੰਗਤ ਘਰਾਂ 'ਚ ਬੈਠੀ ਆ ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰਨੀ। 2 ਕੁ ਮਿੰਟ ਬੱਚੇ ਪਲੀਜ਼, 2 ਕੁ ਮਿੰਟ ਬਸ ਦੇ ਦਿਓ। ਧੰਨਵਾਦ ਹੀ ਆ ਤੁਹਾਡਾ ਸਾਰਿਆਂ ਦਾ। ਪੁਰਾਣੇ ਸਮੇਂ ਦੇ ਵਿੱਚ ਜਦੋਂ ਕਿਸੇ ਨੂੰ ਕੋਈ ਅਸੀਸ ਦਿੰਦੇ ਹੁੰਦੇ ਸੀ, ਉਦੋਂ ਉਹਨੂੰ ਕਹਿੰਦੇ ਹੁੰਦੇ ਸੀ, ਤੇਰੀ ਉਮਰ ਤੇਰੇ ਸੱਭਿਆਚਾਰ ਜਿੰਨੀ ਹੋਵੇ, ਤੇਰੀ ਉਮਰ ਲੋਕ ਗੀਤਾਂ ਜਿੰਨੀ ਹੋਵੇ। ਤੀਆਂ ਇੱਕ ਸਾਡੇ ਸੱਭਿਆਚਾਰ ਦਾ ਮੁੱਖ ਅੰਗ ਹੈ। ਪਰ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਤੁਹਾਨੂੰ ਤੁਹਾਡੇ ਸੱਭਿਆਚਾਰ ਨਾਲ ਜੋੜਿਆ। ਇਹ ਚੀਜ਼ਾਂ ਕੋਈ ਅੱਜ ਤੋਂ ਨਹੀਂ, ਆਦਿ ਜੁਗਾਦ ਤੋਂ, ਗੁਰੂ ਸਾਹਿਬਾਨ ਤੋਂ। ਠੀਕ ਹੈ, ਕਿੰਤੂ ਪਰੰਤੂ ਜੀ ਕਰਦੇ ਆ ਕੁਝ ਕੁ ਕਰੀ ਜਾਣ, ਪਰ ਤੁਸੀਂ ਬਹੁਤ ਵਧੀਆ ਸ਼ੁਭ ਕੰਮ ਕਰਨ ਲੱਗੇ ਆ ਤੇ ਚੰਗਾ ਕੰਮ ਕਰਨ ਲੱਗੇ, ਕਦੇ ਸੰਗ ਨਾ ਮੰਨੋ, ਸ਼ਰਮ ਨਾ ਮੰਨੋ। ਠੀਕ ਹੈ, ਹੁਣ ਤਾਂ ਆਪਾਂ ਚਲੋ ਟੈਂਟ ਟੁੰਟ ਲਾ ਲਏ, ਉਦੋਂ ਤਾਂ ਟੈਂਟ ਵੀ ਨਹੀਂ ਹੁੰਦਾ ਸੀ, ਜਿੱਥੇ ਰੇਤਾ ਹੁੰਦਾ ਸੀ ਉੱਥੇ ਜਾ ਕੇ ਗਿੱਧਾ ਪਾਉਂਦੇ ਹੁੰਦੇ ਸੀ ਸਾਰੇ। ਉਹ ਰੇਤਾ ਉੱਤੇ ਮਿੱਟੀ ਮੁੱਟੀ ਪਈ ਜਾਣੀ। ਕਦੇ ਨਾ ਉਦੋਂ ਕਿਸੇ ਨੂੰ ਬਲੱਡ ਹੁੰਦਾ ਸੀ, ਕਿਸੇ ਦਾ ਬੀਪੀ ਨਹੀਂ ਵੱਧਦਾ ਸੀ, ਕਦੇ ਕਿਸੇ ਦਾ ਸ਼ੂਗਰ ਨਹੀਂ ਵੱਧਦਾ ਸੀ, ਕਦੇ ਕਿਸੇ ਨੂੰ ਕੈਂਸਰ ਨਹੀਂ ਹੁੰਦਾ ਸੀ, ਕਿਉਂਕਿ ਉਹਦੇ ਨਾਲ ਮਨ ਖੁਸ਼ ਹੁੰਦਾ ਸੀ, ਸਰੀਰ ਤੰਦਰੁਸਤ ਰਹਿੰਦਾ ਸੀ।
ਤਾਂ ਇਹ ਇੱਕ ਉਦੋਂ ਇਸ ਲਈ ਤਿਉਹਾਰ ਬਣਾਏ ਸੀ ਕਿ ਸਾਡੇ ਲੋਕ ਤੰਦਰੁਸਤ ਰਹਿਣ, ਠੀਕ ਆ। ਪਰ ਅੱਜ ਇਹ ਤੁਸੀਂ ਮੇਲਾ ਮਨਾ ਰਹੇ ਆ, ਸਾਰਿਆਂ ਨੇ ਪੂਰਾ ਤਨੋ ਮਨੋ ਸੰਗ ਸ਼ਰਮ ਜੀ ਲਾਹ ਕੇ, ਜਿਹਨੇ ਮਾਨੀ ਸ਼ਰਮ ਉਸਕੇ ਫੂਟੇ ਕਰਮ। ਸ਼ਰਮ ਵਾਲਿਆਂ ਨੂੰ ਬਸ ਘਰੋਂ ਘਰੀ ਬੈਠੇ ਰਹਿਣ ਦਿਓ, ਸ਼ਰਮਾਂ ਮੰਨੀ ਜਾਣ ਦਿਓ। ਤੇ ਤੁਸੀਂ ਜਿੰਨੇ ਆਏ ਆ, ਸਾਰਿਆਂ ਨੇ ਖੂਬ ਇੰਜੋਏ ਕਰਨਾ। ਸੋ ਮੇਰੇ ਵੱਲੋਂ ਕਲੱਬ ਦਾ ਬਹੁਤ ਬਹੁਤ ਧੰਨਵਾਦ ਔਰ ਜਿੰਨੀਆਂ ਭੈਣਾਂ ਆਈਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੰਮਾਂ ਨੂੰ ਛੱਡ, ਕੰਮ ਤਾਂ ਕਰੀ ਜਾਂਦੇ ਆ, ਠੀਕ ਆ, ਜਾਂ ਕਹਾ ਫੋਨ ਆ ਸਾਡੇ ਕੋਲੇ, ਬੱਚਿਆਂ ਨੂੰ ਵੀ ਉੱਧਰ ਲੱਗੇ ਹੋਏ ਆ, ਫੋਨ ਦੇ ਵਿੱਚ ਦਿਨ ਰਾਤ ਵੜੀ ਜਾਓ, ਕਿਸੇ ਦਾ BP ਵੱਧ ਗਿਆ, ਕਿਸੇ ਨੂੰ ਸ਼ੂਗਰ ਹੋ ਗਿਆ, ਠੀਕ ਆ, ਕਿਸੇ ਨੂੰ ਕੈਂਸਰ ਹੋ ਗਿਆ। ਪਰ ਇਹ ਚੀਜ਼ਾਂ, ਇਹ ਸਾਰੇ ਕੁਝ ਦਾ ਦਾਰੂ ਹੈ, ਠੀਕ ਹੈ। ਇੱਕ ਦੂਜੇ ਨਾਲ ਮਿਲਣਾ ਵਰਤਣਾ, ਖੁਸ਼ ਰਹਿਣਾ, ਇਹ ਇੱਕ ਸਬੱਬ ਬਣਦਾ ਹੈ। ਨਹੀਂ ਤਾਂ ਕਿਸੇ ਦੇ ਕੋਲੇ, ਕਿਹਦੇ ਕੋਲੇ ਟਾਈਮ ਹੁੰਦਾ? ਸੋ ਕਲੱਬ ਦਾ ਬਹੁਤ ਬਹੁਤ ਧੰਨਵਾਦ। ਹੁਣ ਤਾਂ ਸ਼ਾਇਦ ਮੈਨੂੰ ਲੱਗਦਾ ਹੈ, ਲੱਕੀ ਜੀ, ਅੱਜ ਆਪਾਂ ਤੀਆਂ ਇੱਕ ਦਿਨ ਹੀ ਮਨਾ ਕੇ ਚਲੋ ਮਹੂਰਤ ਕਰਤਾ, ਤੇ ਪਿਛਲੇ ਟਾਈਮ 'ਚ ਮੈਨੂੰ ਲੱਗਦਾ ਡੇਢ ਡੇਢ ਮਹੀਨਾ, ਮਹੀਨਾ ਮਹੀਨਾ ਚੱਲਦੀਆਂ ਹੁੰਦੀਆਂ ਸੀ। ਤੇ ਜਿਹਨੇ ਹੁਣ ਡੇਢ ਮਹੀਨਾ ਮਾਈਂਡ ਆਪਦਾ ਫਰੈਸ਼ ਰੱਖਿਆ, ਦੱਬ ਕੇ ਨੱਚਿਆ ਟੱਪਿਆ, ਠੀਕ ਆ, ਤੇ ਉਹਨਾਂ ਨੂੰ ਕਦੇ ਪ੍ਰੋਬਲਮ ਆਉਂਦੀ ਨਹੀਂ ਸੀ। ਹੁਣ ਵੀ ਕਈ ਵਾਰ, ਚਲੋ ਜਿਹੜੇ ਆਪਣੇ ਸਤਿਕਾਰਯੋਗ ਮਹੰਤ ਲੋਕ ਆ, ਉਹਨਾਂ ਨੂੰ ਜਦੋਂ ਮਿਲੀਦਾ, ਉਹਨਾਂ ਨੂੰ ਮੈਂ ਪੁੱਛਦਾ ਵੀ ਤੁਹਾਨੂੰ ਕਦੇ ਸ਼ੂਗਰ? ਕਹਿੰਦੇ ਨਹੀਂ ਭਾਜੀ, ਸਾਨੂੰ ਨਹੀਂ ਹੁੰਦਾ। ਤੁਹਾਨੂੰ ਕਦੇ BP ਵੱਧਦਾ? ਨਹੀਂ, ਉਹਨਾਂ ਦਾ ਨਹੀਂ ਵੱਧਦਾ। ਕਦੇ ਉਹਨਾਂ ਨੂੰ ਕੈਂਸਰ ਨਹੀਂ ਹੁੰਦਾ, ਕਿਉਂਕਿ ਉਹ ਹਰ ਰੋਜ਼ ਹੀ, ਠੀਕ ਹੈ, ਕਲਾਕਾਰਾਂ ਨੂੰ ਇਹ ਚੀਜ਼ਾਂ ਬਹੁਤ ਇਫੈਕਟ ਹੁੰਦੀਆਂ। ਸਾਡਾ ਕੰਮ ਹੀ ਹੈ ਤਾਂ ਸ਼ੁਰੂਆਤ ਸੁਬਾਹ ਉੱਠੇ, ਚੱਕ ਲੋ ਵਾਜੇ, ਰੌਲਾ ਪਾ ਲੋ, ਠੀਕ ਹੈ, ਨਾਲ ਗੁਆਂਢੀਆਂ ਨੂੰ ਵੀ ਜਗਾ ਦੇਣਾ, ਆਪ ਵੀ ਜਾਗਣਾ। ਨਹੀਂ ਆਉਂਦੀ। ਉਹ ਜੇ ਮੈਂ ਆਪਦੀ ਉਮਰ ਦੱਸਾਂ, ਸਾਰਿਆਂ ਨੇ ਕਹਿਣਾ ਯਾਰ ਇੰਨੀ ਉਮਰ ਹੈ, ਪਰ ਜਦੋਂ ਕਿਤੇ ਬਾਹਰ ਜਾਂਦੇ ਕਹਿੰਦੇ ਬਾਈ ਯਾਰ ਉਹੋ ਜਿਹੇ ਪਏ ਆ। ਉਹਦਾ ਕਾਰਨ ਇਹੀ ਹੁੰਦਾ ਹੈ, ਗਾਈ ਜਾਣਾ, ਖੁਸ਼ ਰਹਿਣਾ, ਮਾੜੀ ਗੱਲ ਨਹੀਂ ਸੁਣਨੀ ਸੁਣਾਉਣੀ। ਸੋ ਬਹੁਤ ਵਧੀਆ ਤੁਹਾਡੇ ਕੋਲੇ ਸਬੱਬ ਆ। ਸਾਰਿਆਂ ਨੇ ਇਹਨੂੰ ਖੁਸ਼ੀ ਖੁਸ਼ੀ, ਠੀਕ ਹੈ, ਸ਼ਰਮ ਸ਼ਰਮ ਨਹੀਂ ਮੰਨਣੀ, ਨੱਚ ਟੱਪ ਕੇ ਪੂਰਾ ਖੂਬ ਇੰਜੋਏ ਕਰਨਾ ਹੈ। ਜਿੰਨੀ ਸੰਗਤ ਘਰਾਂ ਦੇ ਵਿੱਚ ਵੀ ਬੈਠੀ ਆ, ਉਹਨਾਂ ਨੂੰ ਵੀ ਬੇਨਤੀ ਆ, ਇਹੋ ਜਿਹੇ ਸਬੱਬ, ਇਹੋ ਜਿਹਾ ਮਾਹੌਲ ਹਰ ਰੋਜ਼ ਨਹੀਂ ਬਣਦਾ। ਸੋ ਸਾਰਿਆਂ ਨੇ, ਠੀਕ ਆ, ਇਹਦੇ ਵਿੱਚ ਸ਼ਮੂਲੀਅਤ ਕਰਨੀ, ਸਾਰਿਆਂ ਨੇ ਪਹੁੰਚਣਾ। ਸੋ ਟਾਈਮ ਘੱਟ ਹੈ, ਮੇਰੀ ਇੰਨੀ ਕੁ ਹਾਜ਼ਰੀ ਸਾਰਿਆਂ ਨੇ ਪ੍ਰਵਾਨ ਕਰਨੀ ਆ। ਕਲੱਬ ਦੇ ਬਹੁਤ ਬਹੁਤ ਧੰਨਵਾਦ ਹੈ ਕਿ ਉਹ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਇਕੱਠੇ ਕਰਦੇ ਆ, ਆਪਣੇ ਸੱਭਿਆਚਾਰ ਦੇ ਨਾਲ ਜੋੜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਨ ਸ਼ਗਨਾਂ ਦਾ, ਰੋਜ਼ ਰੋਜ਼ ਨਹੀਂ ਆਉਣਾ ਅੱਜ ਦਿਨ ਸ਼ਗਨਾਂ ਦਾ।
ਸੋਹਣੀ ਆਰ ਨੱਚਦੀ, ਸੋਹਣੀ ਪਾਰ ਨੱਚਦੀ, ਉਹ ਆਇਆ, ਉਹ ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ।
ਸ਼ਰਦਾ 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 ਉਡਾਣੀਓ ਜੇ ਬੇਰ ਟੁੱਟ ਜੇ, ਮੁੜ ਕੇ ਵੇਲ ਨੀ ਚੜਦਾ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾ ਪਰਮੇਸ਼ਰ ਦਾ, ਵੜਦਾ ਨਾ ਪਰਮੇਸ਼ਰ ਦਾ।
ਆਮੀਂ ਬਾਬਾ ਨਾਨਕਾ, ਜਾਮੀਂ ਬਾਬਾ ਨਾਨਕਾ, ਖੁਸ਼ੀਆਂ ਦੇ ਵੇਲੇ ਤੂੰ ਲਿਆਵੀਂ ਬਾਬਾ ਨਾਨਕਾ, ਖੁਸ਼ੀਆਂ ਦੇ ਵੇਲੇ ਤੂੰ ਲਿਆਵੀਂ ਬਾਬਾ ਨਾਨਕਾ। ਤੈਨੂੰ ਸੋਭਾ ਸਾਰੇ ਜੱਗ ਦੀ ਵੇ, ਤੈਨੂੰ ਸੋਭਾ ਸਾਰੇ ਜੱਗ ਦੀ ਵੇ, ਤੈਨੂੰ ਸੋਭਾ ਸਾਰੇ ਜੱਗ ਦੀ। ਗੋਰੀ ਗੋਰੀ ਗਾਂਤੜੀ ਦਾ ਲੇਵਾ, ਮਾਪੇ ਵੇਖ ਰੁੱਤ ਮੇਵਾ, ਰੁੱਤ ਦਾ ਮੇਵਾ, ਮਾਪੇ ਵੇਖ ਰੁੱਤ ਦਾ ਮੇਵਾ। ਬੰਗਾਂ ਦਾ ਕੀ ਪਾਉਣਾ ਜਿਹੜੀ ਡੱਬੀ ਦੀਆਂ ਸੀਖਾਂ, ਬੰਨਣੀ ਕੜੀ ਵੇ ਜਿਹੜੀ ਦੱਸਦੀ ਤਰੀਕਾਂ, ਬੰਨਣੀ ਕੜੀ ਵੇ ਜਿਹੜੀ ਦੱਸਦੀ ਤਰੀਕਾਂ, ਬੰਨਣੀ ਕੜੀ ਵੇ ਜਿਹੜੀ ਦੱਸਦੀ ਤਰੀਕਾਂ।
ਵੀਰ ਨੂੰ ਸਾਉਣ ਚੜ੍ਹਿਆ ਤੀਆਂ ਦੇ ਦਿਨ ਆ ਗਏ, ਘੱਲੀਂ ਮਾਏ ਛੋਟੇ ਵੀਰ ਨੂੰ। ਨੀ ਜੱਗ ਦੀ ਭਾਬੋ ਲੱਕੇ ਵੀਰ ਤੋਂ ਪਿਆਰੀ, ਨੀ ਜੱਗ ਦੀ ਭਾਬੋ ਲੱਕੇ ਵੀਰ ਤੋਂ ਪਿਆਰੀ, ਨੀ ਜੱਗ ਦੀ ਭਾਬੋ ਲੱਕੇ ਵੀਰ ਤੋਂ ਪਿਆਰੀ, ਨੀ ਜੱਗ ਦੀ ਭਾਬੋ।
ਨੀ ਮੈਂ ਚੁੱਲ੍ਹੇ ਦੀ ਮਿੱਟੀ, ਨੀ ਮੈਂ ਹਾਰੇ ਦੀ ਮਿੱਟੀ, ਕਾਲੇ ਰੀਠਲੇ ਨੂੰ ਵਿਆਹੀ, ਨੀ ਮੈਂ
ਸਾਬਣ ਦੀ ਟਿੱਕੀ, ਕਾਲੇ ਰੀਠਲੇ ਨੂੰ ਵਿਆਹੀ, ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠਲੇ ਨੂੰ ਵਿਆਹੀ, ਨੀ ਮੈਂ ਸਾਬਣ ਦੀ ਟਿੱਕੀ।
ਨੀ ਤੂੰ ਚੁੱਲ੍ਹੇ ਦੀ ਮਿੱਟੀ, ਨੀ ਤੂੰ ਹਾਰੇ ਦੀ ਮਿੱਟੀ, ਤੈਨੂੰ ਸਾਂਭ ਸਾਂਭ ਰੱਖਾਂ ਨੀ
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਵਿਛੋੜੇ ਭਾਦੋਂ ਕੜਕ ਚੜ੍ਹੀ, ਕੁੜੀਆਂ ਦੇ ਪੈਣ ਵਿਛੋੜੇ ਭਾਦੋਂ ਕੜਕ ਚੜ੍ਹੀ।
ਧੀਆਂ ਕੱਤਣ ਲੱਗੀਆਂ ਕਰਕੇ ਹਲੇ ਜੋੜ ਕੇ, ਹੁਣ ਕਿਉਂ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ?
ਗੱਡੀ ਜੋੜ ਕੇ ਲੈਣ ਆ ਗਿਆ, ਕੀ ਮੱਤ ਮਾਰੀ ਤੇਰੀ, ਮੁੜ ਜਾ ਚੁੱਪ ਕਰਕੇ, ਧੀਆ ਨਿਆਣੀ ਮੇਰੀ, ਮੁੜ ਜਾ ਚੁੱਪ ਕਰਕੇ, ਧੀਆ ਨਿਆਣੀ ਮੇਰੀ।
ਬੋਲੀ ਪਾਉਣ ਦੀ ਹੋ ਗਈ ਮਨਸਾ ਚਿੱਤ ਬੌੜੀਏ ਕਰਦਾ, ਕਿਹੜੇ ਗੁਰੂ ਤੋਂ ਸਿੱਖਿਆ ਬੋਲੀਆਂ, ਕਿਹੜੇ ਸਕੂਲੇ ਪੜ੍ਹਦਾ, ਨਾਂ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ, ਨਾਂ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ, ਨਾਂ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ।
ਪੰਜੇ ਤੇ ਬੁੜ ਗਏ ਹਲ ਨੀ ਜੋੜ ਦੂੰ, ਪੰਜੇ ਤੇ ਬੁੜ ਹਲ ਨੀ ਜੋੜ ਦੂੰ, ਪੰਜੇ ਲਵਾ ਦੂੰ ਕਾਮੇ ਰੋਟੀ ਲਾਉਣ ਤੇ। ਰੱਖ ਲੂੰ ਲਾਂਗਰੀ ਦੂਰੋਂ ਪਾਣੀ ਮੰਗਾਵਾਂ, ਧੀ ਤੇਰੀ ਨਿਆਣੀ ਨੂੰ ਕੰਮ ਦਾ ਫਿਕਰ ਪਾਵਾਂ, ਧੀ
ਤੇਰੀ ਨਿਆਣੀ ਨੂੰ ਕੰਮ ਦਾ ਫਿਕਰ ਨਾ ਪਾਵਾਂ, ਧੀ ਤੇਰੀ ਨਿਆਣੀ ਨੂੰ ਕੰਮ ਦਾ ਫਿਕਰ ਨਾ, ਧੀ ਤੇਰੀ ਨਿਆਣੀ ਨੂੰ। ਛੰਨਾ ਭਰਿਆ ਦੂਧ ਦਾ ਮੈਂ ਤੁਰਿਆ ਈ ਬਾਗੋ ਬਾਗ, ਪੈਰੀਂ ਮੇਰੇ ਛਾਲੇ ਹੋ ਗਏ, ਹੱਥਾਂ ਦਾ ਕੀ ਹਾਲ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂਗੀ ਸਾਰੀ ਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂਗੀ ਸਾਰੀ ਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂਗੀ ਸਾਰੀ ਰਾਤ।
ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਵੇ ਉੱਡਣ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਵੇ ਉੱਡਣ ਮੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ
ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਤੇਰੀ ਡੋਰ ਸੀ ਵੇ ਜ਼ਾਲਮਾ,
ਤੂੰ ਬਟੂਆ ਮੈਂ ਤੇਰੀ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਤੇਰੀ ਡੋਰ ਸੀ ਵੇ ਜ਼ਾਲਮਾ।
ਪਾਣੀ ਕੌਲਿਆਂ ਨਾਲ ਡੋਲਦੇ, ਆਸ਼ਕੀ ਬੰਦੇ
ਕਿਆ ਨੱਚਦੀ ਨੀ, ਚੱਲਣ ਜਾਂਦੀ ਆ।
ਬੋਲਦੇ, ਆਸ਼ਕੀ ਬੰਦੇ ਨੀ ਮਗਰੂਰੀ ਨਾਲ ਬੋਲਦੇ, ਆਸ਼ਕੀ ਬੰਦੇ ਨੀ
ਮਗਰੂਰੀ ਨਾਲ ਬੋਲਦੇ।
ਆਸ਼ਕੀ ਬੰਦੇ ਨੀ ਕੁੰਡੀ
ਦਿਲਾਂ ਵਿੱਚ ਵੇੜੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵੇੜੇ
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ
ਵਾਂਗੂੰ ਪਾਲੀਆਂ, ਪਾਲੀਆਂ, ਜਿਉਂਦੇ ਰਹਿਣ ਮਾਪੇ। ਰੇਤਾ ਲੰਮ ਹੱਥ ਵਿੱਚ ਨੀ ਉਹਦੇ ਲਿਖੀਆਂ ਕਿਤਾਬਾਂ, ਹੱਥ ਵਿੱਚ ਨੀ ਉਹਦੇ ਲਿਖੀਆਂ ਕਿਤਾਬਾਂ, ਹੱਥ ਵਿੱਚ ਨੀ।
ਵੀਰਾ ਵੇ ਕਾਹਤੋਂ ਪੀਤੀ ਸੀ ਬਗਾਨੇ ਪਿੰਡ ਦਾਰੂ ਵੇ?
ਭੈਣ ਦਿਆ ਸੋਹਣਿਆ ਵੀਰਾ ਵੇ, ਕਾਹਤੋਂ ਪੀਤੀ ਸੀ ਬਗਾਨੇ ਪਿੰਡੋਂ ਦਾਰੂ? ਭੈਣ ਦਿਆ ਸੋਹਣਿਆ ਵੀਰਾ ਵੇ, ਕਾਹਤੋਂ ਪੀਤੀ ਸੀ ਬਗਾਨੇ ਪਿੰਡੋਂ ਦਾਰੂ?
ਲੰਮੀ ਪੀਂਘ ਦੀਆਂ ਟੁੱਟ
ਲੰਬੀ ਪੀਂਘ ਦੀਆਂ ਟੁੱਟ ਗਈਆਂ ਲੜੀਆਂ, ਲੰਮੀ ਪੀਂਘ ਦੀਆਂ ਟੁੱਟ ਗਈਆਂ ਲੜੀਆਂ। ਦੇਖੋ ਲੋਕੋ ਲੋਹੜਾ ਆ ਗਿਆ, ਨੂੰਹ ਸੱਸ ਦੇ ਬਰਾਬਰ ਨੱਚਦੀ। ਵੇਖੋ ਲੋਕੋ ਲੋਹੜਾ ਆ ਗਿਆ, ਨੂੰਹ ਸੱਸ ਦੇ ਬਰਾਬਰ ਨੱਚਦੀ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਵਗਣਗੇ ਪਨਾਲੇ ਪਾਣੀ ਲੈ ਜੂਗਾ ਵੇ
ਰੋੜ੍ਹ ਕੇ, ਵਗਣਗੇ ਪਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਵਗਣਗੇ ਪਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ
ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਰ ਸੀ ਵੇ ਜ਼ਾਲਮਾ, ਵੰਝਲੀ। ਪੰਡਾਲ ਖੁੱਲ੍ਹਾ ਕਰੋ, ਤੁਸੀਂ ਟਾਈਟ ਕਾਹਤੋਂ ਕਰੀ ਜਾਂਦੇ ਹੋ ਅੰਦਰ?